ਸਿੱਧ ਸਭ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ। ਬਾਬਾ ਮਹਾਰਾਜ ਕਹਿਣਗੇ, ਉਹ ਕਮਲਿਓ, ਤੁਸੀਂ ਪਰਿਵਾਰ ਹੀ ਛੱਡ ਕੇ ਬਹਿ ਗਏ, ਟੱਬਰ ਹੀ ਛੱਡ ਕੇ ਬਹਿ ਗਏ, ਵਿੱਚ ਰਹਿ ਕੇ ਨਿਰੰਕਾਰ ਨਾਲ ਸਾਂਝ ਪਾਉਣੀ ਹੈ। ਨਿਰੰਕਾਰ ਦੀ ਸਿਫਤੋ ਸਲਾਹ ਪਰਿਵਾਰ, ਮਾਂ ਬਾਪ, ਭੈਣ, ਬੱਚੇ, ਗ੍ਰਸਤ ਵਿੱਚ ਰਹਿ ਕੇ ਉਸ ਮਾਲਕ ਦੇ ਨਾਲ ਸਾਂਝ ਪਾਉਣੀ ਹੈ, ਛੱਡਣਾ ਨਹੀਂ। ਐ ਅੰਦਰ ਬਾਹਰ ਨਹੀਂ ਆਉਂਦਾ। ਜਦੋਂ ਕਲਗੀਧਰ ਪਾਤਸ਼ਾਹ ਦੀ ਗਾਥਾ ਸਿੱਖ ਸੁਣਾਉਂਦਾ ਕਿ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਲੰਘ ਹੈ, ਪੁੱਤਰ ਜਿਗਰ ਦੇ ਟੋਟੇ ਗ੍ਰਸਤੀ ਸਨ। ਮਹਾਰਾਜ ਨੇ ਵੱਡੇ ਵੱਡੇ ਤਿਆਗੀਆਂ ਨੂੰ ਦੱਸਿਆ, ਤੁਸੀਂ ਤਿਆਗ ਦਾ ਸਿਰਫ ਪਾਠ ਪੜ੍ਹਿਆ, ਪਰ ਤੁਹਾਨੂੰ ਤਿਆਗ ਦੀ ਡੈਫੀਨੇਸ਼ਨ ਦਾ ਨਹੀਂ ਪਤਾ ਵੀ ਅਸਲੀ ਤਿਆਗ ਹੁੰਦਾ ਕੀ ਹੈ। ਹਜ਼ੂਰ ਉੱਥੇ ਸਮਝਾਉਂਦੇ ਨੇ, ਜੋਗ ਨਾ ਮੁੰਦੀ ਮੂੰਡ ਮੰਡਾਇਐ, ਜੋਗ ਨਾ ਸਿੰਗੀ ਵਾਹੀਐ, ਅੰਜਨ ਮਾਹੇ। ਅੰਜਨ ਕਹਿੰਦੇ ਕਾਲਖ ਨੂੰ, ਅੰਜਨ ਮਾਹੇ ਨਿਰੰਜਨ ਰਹੀਐ। ਰਹਿਣਾ ਅੰਜਨ ਚ ਹੈ, ਰਹਿਣਾ ਸੰਸਾਰ ਚ ਹੈ, ਰਹਿਣਾ ਕਾਲਖ ਚ ਹੈ, ਪਰ ਸੁਰਤ ਨਿਰੰਜਨ ਨਾਲ ਜੋੜ ਕੇ ਰੱਖਣੀ ਹੈ। ਕਾਰੋਬਾਰ ਕਰਨੇ ਆਪਣੇ, ਬਿਜ਼ਨਸ ਕਰਨਾ ਹੈ, ਵਪਾਰ ਕਰਨਾ, ਧੰਦੇ ਕਰੋ। ਨੌ ਗੁਰੂ ਰਾਮਦਾਸ ਮਹਾਰਾਜ ਪੰਦਰਾਂ ਸੌ ਸੱਤਰ ਈਸਵੀ ਚ ਜਦੋਂ ਭਾਈ ਜੇਠਾ ਜੀ ਸਨ ਅਜੇ, ਉਹ ਚੁਹੱਤਰ ਚ ਗੁਰੂ ਬਣੇ, ਅੰਮ੍ਰਿਤਸਰ ਸ਼ਹਿਰ ਵਸਾਇਆ। ਜਦੋਂ ਅੰਮ੍ਰਿਤਸਰ ਸ਼ਹਿਰ ਕੰਪਲੀਟ ਹੋ ਗਿਆ ਨਾ, ਵੱਖ-ਵੱਖ ਕਿੱਤਿਆਂ ਦੇ ਵਪਾਰੀ ਲਿਆ ਕੇ ਵਸਾਏ। ਦੱਸਿਆ ਕਿ ਵਪਾਰੀ ਹੋਗੇ, ਕੋਈ ਕੱਪੜਾ ਬਣਾਏਗਾ, ਕੋਈ ਜੁੱਤੀਆਂ ਗੰਢੇਗਾ, ਕਾਹਦੇ ਲਈ? ਤੁਹਾਡੇ ਕੋਲ ਚਾਰ ਪੈਸੇ ਆਉਣਗੇ। ਜਿੰਨੀਆਂ ਵੀ ਵੱਡੀਆਂ ਵੱਡੀਆਂ ਸਮੇਂ ਦੀਆਂ ਸਰਕਾਰਾਂ ਨਾਲ ਪਾਤਸ਼ਾਹ ਨੇ ਟੱਕਰਾਂ ਲਈਆਂ, ਦਸਵੰਧ ਦਸਵੰਧ ਮਹਾਰਾਜ ਕਹਿੰਦੇ ਸਿੱਖੋ ਦਸਵੰਧ ਲੈ ਕੇ ਆਓ, ਤੇ ਦਸਵੰਧ ਉਹੀ ਕੱਢੂ ਜਿਹੜਾ ਕੰਮ ਕਰਦਾ ਹੋਏਗਾ। ਕਿਉਂ ਸਾਧ ਸੰਗਤ ਜੀ? ਜਿਹੜੇ ਬੰਦਾ ਕੰਮ ਨਹੀਂ ਕਰਦਾ ਉਹਦੇ ਕੋਲੋਂ ਤੁਸੀਂ ਦਸਵੰਧ ਦੀ ਆਸ ਲਾ ਸਕਦੇ ਹੋ? ਕੰਮ ਕਰਨ ਵਾਲਾ ਬੰਦਾ ਜੇ ਪੰਜਾਹ ਹਜ਼ਾਰ ਕਮਾਉਂਦਾ, ਉਹ ਕਹਿੰਦਾ ਮੇਰੇ ਚੁੱਪ ਕੋ ਚਾਰ ਪੰਜ ਹਜ਼ਾਰ ਦਸਵੰਧ ਲੈ ਜਾਓ ਜੀ, ਮੈਂ ਕਿਤੇ ਲਾ ਸਕਦਾ ਸੇਵਾ ਤੇ। ਇਹਦਾ ਮਤਲਬ ਗੁਰੂ ਸਾਹਿਬ ਨੇ ਘੋੜਿਆਂ ਦਾ ਵਪਾਰ ਭਾਈ ਗੁਰਦਾਸ ਜੀ ਨੇ ਸ਼ੁਰੂ ਕਰ ਦਿੱਤਾ ਸੀ ਗੁਰੂ ਅਰਜਨ ਸਾਹਿਬ ਜੀ ਦੇ ਵੇਲੇ। ਭਾਈ ਕਲਿਆਣਾ ਜੀ ਮੰਡੀ ਰਿਆਸਤ ਵਿੱਚ ਲੱਕੜਾਂ ਦਾ ਵਪਾਰ ਕਰਨ ਗਏ, ਕਰਨ ਵਪਾਰ ਗਏ, ਮੰਡੀ ਰਿਆਸਤ ਦਾ ਰਾਜਾ ਪ੍ਰਭਾਵਿਤ ਹੋ ਗਿਆ। ਪਾਤਸ਼ਾਹ ਨੇ ਸਿੱਖਾਂ ਨੂੰ ਵਪਾਰ ਬਿਜ਼ਨਸ ਕਰਨਾ ਸਿਖਾਇਆ, ਪਰ ਦੱਸਿਆ ਅੰਜਨ ਮਾਹੇ, ਰਹਿਣਾ ਅੰਜਨ ਵਿੱਚ ਹੈ, ਸੁਰਤ ਨਿਰੰਜਨ ਨਾਲ ਜੋੜ ਕੇ ਰੱਖਣੀ ਹੈ। ਅੰਜਨ ਮਾਹੇ ਨਿਰੰਜਨ ਰਹੀਏ, ਜੋਗ ਜੁਗ ਤੇ ਵਪਾਈਐ। ਸ਼ਬਦ ਦਾ ਦੂਸਰਾ ਬੰਦ। ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਦਾ ਅਰਥ ਹੈ ਮਿਲਾਪ, ਮੜੀਆਂ ਮਸਾਣਾ ਤੇ ਗਿਆ ਰੱਬ ਨਹੀਂ ਮਿਲਣਾ। ਮਹਾਰਾਜ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਸੱਤ ਸੌ ਤੀਹ ਨੰਬਰ ਅੰਕ ਤੇ ਸ਼ਬਦ ਹੈ ਜੀ। ਅੱਜ ਸਿੱਖ ਬਾਣੀ ਪੜ੍ਹਨੀ ਛੱਡ ਬੈਠਾ ਜੀ, ਮਾਫ ਕਰਨਾ, ਸੱਚੀ ਗੱਲ ਹੈ। ਆਪ ਬਾਣੀ ਪੜ੍ਹਨੀ ਵਿਚਾਰਨੀ ਛੱਡ, ਸਿੱਖਾ ਸਹਿਜ ਪਾਠ ਕਰ। ਆਪਣੀਆਂ ਧੀਆਂ ਨੂੰ ਜਦੋਂ ਆਨੰਦ ਕਾਰਜ ਹੁੰਦਾ, ਉਹਨਾਂ ਨੂੰ ਪਹਿਲਾਂ ਕਿਹਾ ਕਰੋ, ਪੁੱਤਰ ਆਪਣੇ ਆਨੰਦ ਕਾਰਜ ਦਾ ਸਹਿਜ ਪਾਠ ਘਰ ਆਰੰਭ ਕਰ ਦੇ, ਆਪ ਬਾਣੀ ਪੜ੍ਹ, ਸਹੁਰੇ ਦਾਜ ਵਿੱਚ ਬਾਣੀ ਲੈ ਕੇ ਜਾਈਂ, ਪੁੱਤਰ ਤੇਰਾ ਆਨੰਦ ਕਾਰਜ ਹੈ। ਬੇਟੇ ਨੂੰ ਵੀ ਕਹੋ, ਉਧਰੋਂ ਧੀ ਨੂੰ ਕਹੋ, ਬੇਟੇ ਨੂੰ ਵੀ ਕਹੋ, ਆਪਣਾ ਸਹਿਜ ਪਾਠ ਕਰੀ। ਗ੍ਰਸਤ ਮਾਰਗ ਵਿੱਚ ਤੁਰਦਿਆਂ ਜੇ ਪਰੇਸ਼ਾਨੀਆਂ ਮੁਸ਼ਕਲਾਂ ਆਉਣ, ਸਹਾਈ ਹੋਏਗੀ ਤੁਹਾਡੇ ਸਤਿਗੁਰ ਦੀ ਬਾਣੀ, ਤੁਹਾਡੇ ਜੀਵਨ ਦੀ ਅਗਵਾਈ ਕਰੇਗੀ। ਅੱਜ ਥਾਂ ਥਾਂ ਤੇ ਮੱਥੇ ਟੇਕਦਾ ਫਿਰਦਾ ਸਿੱਖ, ਕੋਈ ਕਬਰਾਂ ਪੂਜਦਾ ਫਿਰਦਾ, ਕੋਈ ਮੜੀਆਂ। ਵੀਰਵਾਰ ਮਠੀਆਂ ਉੱਤੇ ਮੇਲੇ ਲੱਗੇ ਹੁੰਦੇ ਨੇ। ਪਿੰਡ ਦਾ ਗ੍ਰੰਥੀ ਸਵੇਰੇ ਪ੍ਰਕਾਸ਼ ਇਕੱਲਾ ਹੀ ਕਰਦਾ ਕਈ ਵਾਰੀ, ਸ਼ਾਮਾਂ ਨੂੰ ਸੇਵਾ ਕਰਨ ਵਾਲੇ ਦੂਜਾ ਬੰਦਾ ਨਹੀਂ ਲੱਭਦਾ ਸਾਨੂੰ। ਗੁਰਦੁਆਰਿਆਂ ਤੇ ਕਰੋੜਾਂ ਤੇ ਲੱਖਾਂ ਰੁਪਈਆ ਲਾ ਦਿੱਤਾ ਅਸੀਂ। ਕਿਉਂ ਅਸੀਂ ਰੌਣਕਾਂ ਦੂਜੇ ਤੇ ਪੁੱਛਦੇ ਨੇ ਕਿੱਥੇ ਲਿਖਿਆ ਜੀ ਮੜੀਆਂ ਤੇ ਸਰੂਪ ਨਹੀਂ ਜਾਣਦਾ। ਉਹ ਤੁਸੀਂ ਪੜ੍ਹੀ ਹੋਵੇ ਤੇ ਤੁਹਾਨੂੰ ਪਤਾ ਹੋਵੇ, ਤੁਸੀਂ ਤਾਂ ਮੱਥੇ ਟੇਕੇ ਨੇ ਲਿਖ ਲਿਆ ਬਾਣੀ 'ਚ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਣੀ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ, ਪੜੋਗੇ ਸਮਝੋਗੇ ਤੇ ਪਤਾ ਲੱਗੇਗਾ ਨਾ। ਜੋਗ ਨਾ ਬਾਹਰ, ਜੋਗ ਨਾ ਬਾਹਰ ਮੜੀ ਮਸਾਣੀ। ਮੜੀਆਂ ਮਸਾਣਾ ਦੀ ਪੂਜਾ ਕੀਤਿਆਂ, ਮੜੀਆਂ ਮਸਾਣਾ ਤੇ ਗਿਆ ਜੋਗ ਨਹੀਂ ਹੋਣਾ। ਮਹਾਰਾਜ ਕਹਿੰਦੇ ਰੱਬੀ ਮਿਲਾਪ ਨਹੀਂ ਹੋਣਾ। ਇਹ ਸੱਤ ਸੌ ਤੀਹ ਨੰਬਰ ਅੰਕ ਤੇ ਜੀ, ਘਰਾਂ 'ਚ ਲਾਈਵ ਸੁਣ ਰਹੇ ਹੋ, ਪੋਥੀਆਂ ਕੱਢ ਕੇ ਆਪ ਚੈੱਕ ਕਰ ਲਓ, ਮੈਂ ਕੋਲੋਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ। ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ। ਤਾੜੀ, ਤਾੜੀ ਦਾ ਅਰਥ ਵੀ ਪੜ੍ਹ ਲਓ, ਤਾੜੀ ਦਾ ਅਰਥ ਹੈ ਸਮਾਧੀ ਲਾਉਣੀ, ਲਿਖਿਆ, ਮੈਂ ਕੋਲੋਂ ਨਹੀਂ ਕਹਿ ਰਿਹਾ। ਤਾੜੀ ਦਾ ਅਰਥ ਵੀ ਸਮਾਧੀ ਲਾਉਣੀ ਹੈ। ਸਮਾਧੀ ਲਾਇਆ ਵੀ ਰੱਬ ਨਹੀਂ ਮਿਲਣਾ, ਮਹਾਰਾਜ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ। ਲੱਗ ਰਹੀਆਂ ਨੇ ਸਮਾਧੀਆਂ ਬੜੀਆਂ ਅੱਜ। ਹੁਣ ਜਿਹਨੇ ਪੱਠੇ ਲਿਆਉਣੇ ਦਸਾਂ ਵੀਹਾਂ ਮੱਝਾਂ ਦੇ, ਉਹਨੂੰ ਕਹੋ ਸਮਾਧੀ ਲਾ, ਕਹਿੰਦਾ ਭਰਾਵਾ ਪੱਠੇ ਲਿਆਉਣੇ ਨੇ, ਦੁੱਧ ਵੇਚ ਕੇ ਨਿਆਣੇ ਪਾਲਣੇ, ਤੂੰ ਤੇ ਲਾ ਸਕਦਾ, ਤੂੰ ਕਿਹੜੀ ਮੱਝ, ਤੇਰੇ ਤੇ ਦੁੱਧ ਉੱਦਾਂ ਆ ਜਾਣਾ, ਮੈਨੂੰ ਤੇ ਚੋਣਾ ਪੈਣਾ। ਹੁਣ ਜਿਹੜੇ ਟਰੱਕ ਦਾ ਲੋਡ ਆ ਆ ਸਬਜ਼ੀ ਮੰਡੀ ਤੇ ਜਿਹੜੇ ਟਰੱਕ ਆਉਂਦੇ ਆ, ਪੁੱਛੋ ਕਿੱਦਾਂ ਟਰੱਕ ਲੋਡ ਕਰਕੇ ਟਾਈਮ ਨਾਲ ਪਹੁੰਚਾਉਣਾ ਹੁੰਦਾ ਉਹਨਾਂ ਨੂੰ। ਰਿਕਸ਼ੇ ਵਾਲੇ ਨੇ ਸਵਾਰੀਆਂ ਲੈ ਕੇ ਜਾਣੀਆਂ। ਕਿਰਤੀ, ਗੁਰੂ ਨਾਨਕ ਸਾਹਿਬ ਦਾ ਧਰਮ ਕਿਰਤੀਆਂ ਦਾ ਧਰਮ ਸੀ ਪਿਆਰਿਓ, ਅਸੀਂ ਸਮਝ ਨਹੀਂ ਸਕੇ ਇਸ ਫਿਲਾਸਫੀ ਨੂੰ। ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ, ਤਾੜੀ ਕਹਿੰਦੇ ਸਮਾਧੀ ਲਾਇਆ, ਕਹਿੰਦੇ ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈ ਹੈ।